ਮੇਰੇ ਭੈਣੋ ਔਰ ਭਾਈਓ, ਅੱਜ ਦਾ ਜੋ ਟੌਪਿਕ ਆ, ਇਹ ਆ ਕਿ ਜਿਸ ਤਰ੍ਹਾਂ ਨਾਲ ਸਾਡੇ ਇੰਡੀਆ ਦੇ ਵਿੱਚ ਬਹੁਤ ਸਾਰੇ ਤਿਉਹਾਰ ਆ, ਤੇ ਹੁਣ ਕੱਲ੍ਹ ਹੀ ਕਰਵਾਚੌਥ ਦਾ ਤਿਉਹਾਰ ਆ, ਯਾਨੀ ਜੋ ਲੋਕ ਪ੍ਰਭੂ ਯੀਸ਼ੂ ਮਸੀਹ ਨੂੰ ਨਹੀਂ ਜਾਣਦੇ, ਉਹ ਆਪਣੇ ਧਰਮ 'ਚ ਆ ਔਰ ਉਹ ਇਹ ਵਿਸ਼ਵਾਸ ਕਰਦੇ ਆ ਕਿ ਅਸੀਂ ਇਹ ਵਰਤ ਰੱਖਣਾ ਆ ਤਾਂ ਸਾਡੇ ਪਤੀ ਦੀ ਉਮਰ ਲੰਬੀ ਹੋਏਗੀ। ਭੈਣਾਂ ਦਾ ਇਹ ਵਿਸ਼ਵਾਸ ਹੈ। ਹੁਣ ਅਸੀਂ ਇੱਧਰ ਮੈਂ ਗੱਲ ਕਰਨੀ ਚਾਹੁੰਦਾ ਕਿ ਉਹਨਾਂ ਲੋਕਾਂ ਦਾ ਵਿਸ਼ਵਾਸ ਆ, ਉਹਨਾਂ ਦੀ ਆਸਥਾ ਆ, ਉਹ ਉੱਥੇ ਜੁੜੇ ਹੋਏ ਆ ਉਸ ਧਰਮ 'ਚ, ਇਸ ਲਈ ਉਹਨਾਂ ਦੇ ਉੱਪਰ ਅਸੀਂ ਕੋਈ ਕਿੰਤੂ ਪਰੰਤੂ ਕਰ ਨਹੀਂ ਸਕਦੇ। ਪਰ ਮੈਂ ਗੱਲ ਕਰਾਂਗਾ ਮਸੀਹ ਲੋਕਾਂ ਦੇ ਲਈ, ਜੋ ਬਾਈਬਲ ਤੇ ਵਿਸ਼ਵਾਸ ਕਰਨ ਵਾਲੇ ਲੋਕ ਆ, ਕਿ ਤੁਸੀਂ ਵੀ ਇਹ ਸਾਰੇ ਤਿਉਹਾਰਾਂ 'ਚ ਜਾਂ ਫਿਰ ਇਹ ਸਾਰੀਆਂ ਗੱਲਾਂ 'ਚ ਸਹਿਮਤ ਹੋ ਕੇ ਚੱਲਦੇ ਆ ਤਾਂ ਤੁਸੀਂ ਮਸੀਹੀ ਨਹੀਂ ਹੋ। ਕੀ ਬਾਈਬਲ ਸਾਨੂੰ ਇਜਾਜ਼ਤ ਦਿੰਦੀ ਆ ਮਸੀਹ ਭੈਣਾਂ ਨੂੰ ਕਰਵਾਚੌਥ ਦਾ ਵਰਤ ਰੱਖਣ ਦੇ ਲਈ? ਵਚਨ ਦੇ ਅਨੁਸਾਰ ਜਾਂ ਬਾਈਬਲ ਦੇ ਅਨੁਸਾਰ ਸਾਡੇ ਲਈ ਇੱਕ ਹੀ ਪਰਮੇਸ਼ਵਰ ਆ, ਯਹੋਵਾ, ਔਰ ਇੱਕ ਹੀ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ। ਔਰ ਜੋ ਬਾਈਬਲ ਦਾ ਪਰਮੇਸ਼ਵਰ ਆ, ਬਾਈਬਲ ਸਾਨੂੰ ਇਹ ਦੱਸਦੀ, ਜੀਵਨ ਔਰ ਮ੍ਰਿਤਿੂ ਉਸ ਦੇ ਹੱਥ 'ਚ ਆ, ਸਾਰੇ ਸਮੇਂ ਕਾਲ ਉਸ ਦੇ ਹੱਥ 'ਚ ਆ, ਔਰ ਇੱਕ ਇੱਕ ਮਨੁੱਖ ਦਾ ਜੀਵਨ ਉਸੇ ਦੇ ਹੱਥ 'ਚ ਆ। ਉਹਨੇ ਠਹਿਰਾਇਆ ਹੋਇਆ ਆ ਮਨੁੱਖ ਨੂੰ ਕਿੰਨਾ ਸਮਾਂ ਉਹਨੇ ਧਰਤੀ ਤੇ ਰਹਿਣਾ, ਕਿੰਨੇ ਸਮੇਂ ਬਾਅਦ ਪਰਮੇਸ਼ਵਰ ਨੇ ਉਸ ਵਿਅਕਤੀ ਨੂੰ ਆਪਣੇ ਕੋਲ ਲੈ ਜਾਣਾ ਆ। ਇਸ ਲਈ ਇਹ ਕਿਸੇ ਦੇ ਵੀ ਵਰਤ ਰੱਖਣ ਦੇ ਨਾਲ, ਪਤਨੀ ਦੇ ਇੱਕ ਦਿਨ ਵਰਤ ਰੱਖਣ ਨਾਲ, ਔਰ ਜੀਵਨ ਵਚਨ ਦੇ ਅਨੁਸਾਰ ਹੈ ਹੀ ਨਹੀਂ ਆ, ਤੇ ਇਹ ਉਮਰ ਲੰਬੀ ਨਹੀਂ ਹੋਏਗੀ। ਔਰ ਦੂਸਰੀ ਗੱਲ, ਸਾਡਾ ਇੱਕ ਹੀ ਪਰਮੇਸ਼ਵਰ ਆ ਯਹੋਵਾ, ਔਰ ਇੱਕ ਹੀ ਪ੍ਰਭੂ ਆ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ। ਤੇ ਅਸੀਂ ਇਹਨਾਂ ਗੱਲਾਂ 'ਚ ਵਿਸ਼ਵਾਸ ਕਰ ਨਹੀਂ ਸਕਦੇ। ਸਾਡਾ ਵਿਸ਼ਵਾਸ ਪਰਮੇਸ਼ਵਰ ਤੇ ਆ ਔਰ ਪ੍ਰਭੂ ਯੀਸ਼ੂ ਮਸੀਹ ਦੇ ਹੱਥ 'ਚ ਆ ਅਸੀਂ, ਔਰ ਜਦੋਂ ਚਾਹਵੇ ਉਹ ਸਾਨੂੰ ਇਸ ਧਰਤੀ ਤੋਂ ਲੈ ਕੇ ਜਾ ਸਕਦਾ ਆ। ਪੌਲੁਸ ਕਹਿੰਦਾ ਕਿ ਮੇਰੇ ਲਈ ਜੀਣਾ ਵੀ ਮਸੀਹ ਆ, ਮਰਨਾ ਮੇਰੇ ਲਈ ਲਾਭ ਆ। ਹਾਲੇਲੂਇਆ। ਤਾਂ ਸਾਡਾ ਵਿਸ਼ਵਾਸ ਪਰਮੇਸ਼ਵਰ ਦੇ ਉੱਪਰ, ਪਰਮੇਸ਼ਵਰ ਦੇ ਵਚਨ ਤੇ ਬਣਿਆ ਰਹਿਣਾ ਆ, ਕਿਉਂਕਿ ਸੰਸਾਰ ਨਾਲ ਮਿੱਤਰਤਾ ਪਰਮੇਸ਼ਵਰ ਨਾਲ ਵੈਰ ਆ। ਜੇ ਅਸੀਂ ਸੰਸਾਰ ਨਾਲ ਵੀ ਮਿਲ ਕੇ ਚੱਲਦੇ ਔਰ ਅਸੀਂ ਚਰਚ ਵੀ ਜਾਂਦੇ ਆ, ਸੱਚ ਤੇ ਆ, ਉਹ ਵਿਅਕਤੀ ਮਸੀਹੀ ਹੈ ਹੀ ਨਹੀਂਗਾ, ਉਹ ਯੀਸ਼ੂ ਮਸੀਹ ਤੇ ਵਿਸ਼ਵਾਸ ਕਰਦਾ ਹੀ ਨਹੀਂ ਆ। ਕਿਉਂਕਿ ਪ੍ਰਭੂ ਬੋਲਦਾ, ਜੋ ਮੇਰੀਆਂ ਗੱਲਾਂ ਤੇ ਵਿਸ਼ਵਾਸ ਕਰਦਾ, ਯਾਨੀ ਮੇਰੇ ਵਚਨ ਨੂੰ ਮੰਨਦਾ, ਉਹ ਹੀ ਮੇਰਾ ਆ, ਸਾਰੇ ਨਹੀਂ। ਔਰ ਸਭਨਾਂ ਨੂੰ ਜੈ ਮਸੀਹ ਦੀ।